ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Food of Punjab ਤੇ। ਅੱਜ ਬਣਾਈ ਹੈ ਜੀ ਆਪਾਂ ਨੇ ਸ਼ਿਮਲਾ ਮਿਰਚ ਤੇ ਪਿਆਜ਼ ਆਲੂ ਦੀ ਬਹੁਤ ਹੀ ਵਧੀਆ ਸਬਜ਼ੀ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਤਾਂ ਵੀਡੀਓ ਨਾਲ ਬਣੇ ਰਹੋ। ਤੁਹਾਨੂੰ ਅੱਜ ਬਿਲਕੁਲ ਸੌਖੇ ਤਰੀਕੇ ਨਾਲ, ਈਜ਼ੀ ਤਰੀਕੇ ਨਾਲ ਆਪਾਂ ਕਿੱਕਣਾ ਘਰਾਂ, ਠੀਕ ਹੈ ਜੀ, shimla mirch pyaj ਆਲੂ ਦੀ ਸਬਜ਼ੀ ਬਣਾ ਸਕਦੇ ਹਾਂ, ਉਹ ਤੁਹਾਨੂੰ ਦੱਸਾਂਗੇ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਇਦਾਂ ਦੀ cooking video ਦੇਖਣ ਲਈ। ਤੇ ਲਓ ਜੀ, ਸਬਜ਼ੀ ਬਣਾਉਣ ਵਾਸਤੇ ਜਿਹੜਾ ਆਪਾਂ ਨੂੰ ਸਮਾਨ ਚਾਹੀਦਾ ਏ, ਦੋ ਮੈਂ ਸ਼ਿਮਲਾ ਮਿਰਚ ਕੱਟ ਲਈਆਂ, ਠੀਕ ਹੈ ਜੀ, ਇਸ ਤਰੀਕੇ ਦੀਆਂ ਐਡੇ ਐਡੇ ਕੁ ਪੀਸਾਂ 'ਚ ਆਪਾਂ ਨੇ ਜਿਹੜੀ ਸ਼ਿਮਲਾ ਮਿਰਚ ਆ ਉਹ ਕਟਿੰਗ ਕਰ ਲੈਣੀ ਆ। ਤੇ ਇੱਕ ਕੱਟ ਲਿਆ ਆਪਾਂ ਨੇ ਪਿਆਜ਼, ਠੀਕ ਹੈ ਜੀ, ਇਸ ਤਰੀਕੇ ਦਾ ਪਿਆਜ਼ ਕੱਟੂਗੇ। ਤੇ ਉਹ ਤੋਂ ਬਾਅਦ ਆਪਾਂ ਨੇ ਇੱਕ ਆਲੂ ਕੱਟ ਲਿਆ ਬਰੀਕ ਬਰੀਕ। ਆਲੂ ਦੀ ਕੁਆਂਟੀਟੀ ਤੁਸੀਂ ਵਧਾ ਵੀ ਸਕਦੇ ਹੋ। ਤੇ ਉਸ ਤੋਂ ਬਾਅਦ ਆਪਣੇ ਕੋਲ ਇੱਕ ਪਿਆਜ਼ ਆਪਾਂ ਨੇ ਮਸਾਲੇ ਵਾਸਤੇ ਕੱਟ ਲਿਆ, ਠੀਕ ਹੈ ਜੀ, ਗ੍ਰੇਵੀ ਬਣਾਉਣ ਵਾਸਤੇ। ਥੋੜ੍ਹਾ ਜਿਹਾ ਅਦਰਕ ਹੈ ਤੇ ਲਸਣ ਵੀ ਪਾ ਸਕਦੇ ਹੋ। ਇੱਕ ਟਮਾਟਰ ਕੱਟ ਲਏ ਦੀ, ਇਹਨੂੰ ਆਪਾਂ ਮਸਾਲਾ ਬਣਾਉਂਗੇ, ਤੇ ਤਿੰਨ ਹਰੀਆਂ ਮਿਰਚਾਂ। ਤੇ ਲਓ ਜੀ, ਹੁਣ ਸਭ ਤੋਂ ਪਹਿਲਾਂ ਜਿਹੜਾ ਕੰਮ ਕਰਨਾ ਆਪਾਂ ਨੇ, ਪਿਆਜ਼ ਤੇ ਸ਼ਿਮਲਾ ਮਿਰਚ ਨੂੰ ਭੁੰਨੂਗੇ। ਇੱਕ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲੂੰਗੇ, ਇਹਨੂੰ ਕਰੂੰਗੇ ਚੰਗੀ ਤਰ੍ਹਾਂ ਗਰਮ ਸਰ੍ਹੋਂ ਦੇ ਤੇਲ ਨੂੰ। ਤੇ ਜਦੋਂ ਸਰ੍ਹੋਂ ਦਾ ਤੇਲ ਗਰਮ ਹੋ ਗਿਆ, ਵਿੱਚ ਪਾ ਦੋਗੇ ਸ਼ਿਮਲਾ ਮਿਰਚ ਤੇ ਪਿਆਜ਼। ਇਹਦੇ ਨਾਲ ਕਿਆ ਹੋਊਗਾ, ਠੀਕ ਹੈ ਜੀ, ਸਬਜ਼ੀ ਦੇ ਵਿੱਚ ਇੱਕ ਕਰੰਚ ਆ ਜਾਊਗਾ ਐਨ ਵਧੀਆ ਜਿਹਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਭੁੰਨ ਲੈਂਦੇ ਹਾਂ 2-3 ਮਿੰਟ ਪਿਆਜ਼ ਤੇ ਸ਼ਿਮਲਾ ਮਿਰਚ ਨੂੰ। ਤੇ ਲਓ ਜੀ, ਪਿਆਜ਼ ਤੇ ਸ਼ਿਮਲਾ ਮਿਰਚ ਭੁੰਨੇ ਗਏ। ਜ਼ਿਆਦਾ ਨਹੀਂ ਭੁੰਨਣੇ ਇਹ, ਠੀਕ ਹੈ ਜੀ, ਸਿਰਫ 2-3 ਮਿੰਟ ਭੁੰਨਣੇ ਆ, ਭੁੰਨਣੇ ਪੂਰੇ ਸੇਕ ਪਰ ਆ। ਤੇ ਹੁਣ ਇਹਨੂੰ ਨਿਚੋੜ ਨਿਚੋੜ ਕੇ ਇਦਾਂ ਕੱਢ ਲਾਂਗੇ ਕਿਸੇ ਪਲੇਟ 'ਚ। ਤੇ ਲਓ ਜੀ, ਐਸੀ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਇੱਕ ਤੇਜ ਪੱਤਾ, ਇੱਕ ਟੋਟਾ ਯਾਨੀ ਕਿ ਇੱਕ ਪੀਸ ਦਾਲਚੀਨੀ ਦਾ, ਸਿਨੇਮਨ ਸਟਿੱਕ, ਤੇ ਇੱਕ ਪਾਵਾਂਗੇ ਬੜੀ ਇਲਾਇਚੀ। ਤੇ ਇਹਦੇ 'ਚ ਪਾ ਲਾਂਗੇ ਆਪਾਂ ਪਿਆਜ਼ ਤੇ ਅਦਰਕ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ 1-2 ਮਿੰਟ। ਤੇ ਜਦੋਂ ਪਿਆਜ਼ ਹਲਕੇ ਜਿਹੇ ਭੁੰਨੇਗੇ, ਫਿਰ ਆਪਾਂ ਪਾ ਦਾਂਗੇ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ, ਤੇ ਇਹਨੂੰ ਵੀ ਹਲਕਾ ਜਿਹਾ ਭੁੰਨੂਗੇ। ਤੇ ਉਸ ਤੋਂ ਬਾਅਦ ਥੋੜੀ ਜਿਹੀ ਪਾਵਾਂਗੇ ਅੱਧੇ ਤੋਂ ਅੱਧਾ ਚਮਚ ਹਲਦੀ, ਤੇ ਜਿੰਨੀ ਆਪਾਂ ਨੇ ਹਲਦੀ ਪਾਉਣੀ ਉਨੀ ਉਹ ਦੇਗੀ ਮਿਰਚ ਪਾ ਦਾਂਗੇ। ਤੇ ਫਿਰ ਆਪਾਂ ਇਹਨੂੰ ਭੁੰਨਾਂਗੇ ਹਲਕਾ ਜਿਹਾ। ਤੇ ਹਲਕਾ ਜਿਹਾ ਭੁੰਨਣ ਤੋਂ ਬਾਅਦ ਪਾ ਦਾਂਗੇ ਇਹਦੇ ਵਿੱਚ ਪਾਣੀ, ਠੀਕ ਆ ਜੀ। ਤੇ ਹੁਣ ਕਰੂੰਗੇ ਸੇਕ ਤੇਜ਼ ਆਪਾਂ। ਤੇ ਹੁਣ ਆਪਾਂ ਨੇ ਪਿਆਜ਼ ਤੇ ਟਮਾਟਰਾਂ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ। ਤੇ ਅੱਧਾ ਚਮਚ ਪਾ ਦਾਂਗੇ ਇਹਦੇ ਵਿੱਚ ਨਮਕ ਦਾ। ਤੇ ਹੁਣ ਆਪਾਂ ਇਹਨਾਂ ਨੂੰ ਲਾਉਂਗੇ ਉਬਾਲ ਚੰਗੀ ਤਰ੍ਹਾਂ, ਠੀਕ ਹੈ ਜੀ, ਜਦੋਂ ਤੱਕ ਕਿ ਇਹ ਟਮਾਟਰ ਤੇ ਪਿਆਜ਼ ਗਲ ਨਹੀਂ ਜਾਂਦੇ।
ਤੇ ਲਓ ਜੀ, ਆਪਣੇ ਪਿਆਜ਼ ਤੇ ਟਮਾਟਰ ਆ ਜਿਹੜੇ ਬਿਲਕੁਲ ਗਲ ਚੁੱਕੇ ਆ ਜੀ, ਯਾਨੀ ਐਨ ਭੁੰਨ ਹੋ ਚੁੱਕੇ ਆ। ਤੇ ਹੁਣ ਆਪਾਂ ਗੈਸ ਕਰਦੇ ਆ ਬੰਦ ਤੇ ਆਪਾਂ ਇਹਨਾਂ ਨੂੰ ਠੰਡੇ ਕਰਕੇ ਇਹਨਾਂ ਦਾ ਬਣਾਵਾਂਗੇ ਇੱਕ ਪੇਸਟ ਮਿਕਸੀ ਦੇ ਜੱਗ ਵਿੱਚ। ਤੇ ਲਓ ਜੀ, ਗਰੇਵੀ ਆਪਾਂ ਨੇ ਬਣਾ ਲਈ ਆ ਜੀ ਮਿਕਸੀ ਦੇ ਜੱਗ 'ਚ ਪੀਸ ਕੇ। ਤੇ ਜਦੋਂ ਵੀ ਆਪਾਂ ਨੇ ਕਿਸੇ ਵੀ ਗਰੇਵੀ ਬਣਾਉਣੀ ਹੈ ਕਿਸੇ ਵੀ ਚੀਜ਼ ਦੀ, ਮੰਨ ਲਓ ਆਪਾਂ ਉਹਦੇ ਵਿੱਚ ਜਿਹੜੇ ਖੜੇ ਮਸਾਲੇ ਪਾਉਂਦੇ ਆ, ਉਹ ਆਪਾਂ ਨੇ ਪੀਸਣ ਤੋਂ ਪਹਿਲਾਂ ਬਾਹਰ ਕੱਢ ਦੇਣੇ ਆ, ਠੀਕ ਹੈ ਜੀ। ਇਹ ਨਾਲ ਜਿਹੜਾ ਗਰੇਵੀ 'ਚ ਹੈ ਉਹ ਕੜਵਾ ਟੇਸਟ ਆ ਜਾਂਦਾ ਹੈ। ਤੇ ਲਓ ਜੀ, ਹੁਣ ਆਪਾਂ ਇਹਨੂੰ ਭੁੰਨਦੇ ਆ। ਤੇ ਲਓ ਜੀ, ਕੜਾਹੀ 'ਚ ਪਾ ਲਿਆ ਆਪਾਂ ਨੇ ਸਰੋਂ ਦਾ ਤੇਲ, ਸਰਸੋਂ ਦਾ ਤੇਲ ਯਾਨੀ। ਹੁਣ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ ਤੇ ਜੀਰੇ ਨੂੰ ਹਲਕਾ ਜਿਹਾ ਭੁੰਨਾਂਗੇ। ਤੇ ਜਦੋਂ ਜੀਰਾ ਭੁੰਨਿਆ ਗਿਆ, ਫਿਰ ਪਾਵਾਂਗੇ ਹਰੀ ਮਿਰਚ ਤੇ ਲਸਣ ਦਾ ਪੇਸਟ ਜਾਂ ਅਦਰਕ ਲਸਣ ਦਾ ਪੇਸਟ ਵੀ ਪਾ ਸਕਦੇ ਹਾਂ। ਤੇ ਜਦੋਂ ਆਪਣਾ ਲਸਣ ਤੇ ਹਰੀ ਮਿਰਚ ਭੁੰਨੇ ਗਏ, ਫਿਰ ਪਾਵਾਂਗੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਜਾਂ ਦੇਗੀ ਮਿਰਚ ਤੇ ਅੱਧੇ ਤੋਂ ਅੱਧੀ ਹਲਦੀ ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ। ਤੇ ਜਦੋਂ ਹਲਕਾ ਜਿਹਾ ਭੁੰਨਿਆ ਗਿਆ, ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਨੇ ਜਿਹੜੀ ਆਪਾਂ ਨੇ ਗਰੇਵੀ ਬਣਾਈ ਸੀ ਪਿਆਜ਼ ਟਮਾਟਰ ਦੀ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ, ਠੀਕ ਹੈ ਜੀ, ਮੀਡੀਅਮ ਸੇਕ ਤੇ, ਜਦੋਂ ਤੱਕ ਕਿ ਇਹ ਐਨ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀ। ਤੇ ਲਓ ਜੀ, ਗਰੇਵੀ ਆਪਣੀ ਪੱਕ ਰਹੀ ਹੈ ਜੀ। ਇਹਨੂੰ ਪੱਕਦੀ ਨੂੰ 3-4 ਮਿੰਟ ਹੋ ਗਏ ਆ। ਜਦੋਂ ਆਪਣੀ ਗਰੇਵੀ ਪੱਕਦੀ ਨੂੰ 3-4 ਮਿੰਟ ਹੋ ਜਾਵੇ, ਫਿਰ ਆਪਾਂ ਨੇ ਇਹਦੇ 'ਚ ਐਡ ਕਰ ਦੇਣਾ ਆਲੂ, ਠੀਕ ਹੈ ਜੀ, ਇੱਕ, ਕਿਉਂਕਿ ਨਾਲੇ ਤਾਂ ਆਪਣੇ ਜਿਹੜੇ ਆਲੂ ਆ ਉਹ ਗਲ ਜੂਗੇ ਤੇ ਨਾਲੇ ਆਪਣੀ ਨਾਲੇ ਗਰੇਵੀ ਪੱਕ ਜੂਗੀ, ਠੀਕ ਹੈ ਜੀ। ਤੇ ਇਹਨੂੰ ਹੁਣ ਆਪਾਂ ਢੱਕ ਕੇ ਪਕਾਵਾਂਗੇ ਤੇ ਵਿੱਚ ਵਿੱਚ ਮਾ ਹਿਲਾਈ ਵੀ ਜਾਵਾਂਗੇ, ਤਾਂ ਜੋ ਜਿਹੜੀ ਆਪਣੀ ਗਰੇਵੀ ਆ ਤੇ ਆਲੂ ਆ ਉਹ ਥੱਲੇ ਨਾ ਲੱਗ ਜਾਵੇ। ਤੇ ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਮਸਾਲਾ ਦੇਖੋ ਆਪਣਾ, ਮਸਾਲਾ ਤੇ ਆਲੂ ਕਿੰਨੇ ਵਧੀਆ ਭੁੰਨ ਹੋ ਚੁੱਕੇ ਆ ਨਾ। ਮਸਾਲਾ ਵੀ ਆਪਣਾ ਥੋੜ੍ਹਾ ਜਿਹਾ ਰਹਿ ਗਿਆ ਭੁੰਨ ਭੁੰਨ ਕੇ। ਤੇ ਜਦੋਂ ਵੀ ਤੁਸੀਂ ਆਲੂ ਪਕਾਉਣੇ ਆ ਗਰੇਵੀ ਦੇ ਵਿੱਚ, ਠੀਕ ਹੈ ਜੀ, ਮਸਾਲੇ ਦੇ ਵਿੱਚ ਆ, ਤਾਂ ਪਲਟਾ ਜ਼ਰੂਰ ਮਾਰਨਾ ਤੇ ਨਾਲੇ ਇਹ ਢੱਕ ਕੇ ਪਕਾਉਣੇ ਆ, ਠੀਕ ਹੈ ਜੀ। ਆਪਣੇ ਅੱਧੇ ਕੁ ਆਲੂ ਪੱਕ ਚੁੱਕੇ ਆ। ਆਹ ਦੇਖੋ, ਥੋੜ੍ਹੀ ਜਿਹੀ ਕਸਰ ਇਹਨਾਂ 'ਚ ਰਹਿ ਗਈ ਆ। ਤੇ ਹੁਣ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਇਹਦੇ 'ਚ ਕਸਤੂਰੀ ਮੇਥੀ ਤੇ ਅੱਧਾ ਚਮਚ ਪਾਵਾਂਗੇ ਆਪਾਂ ਇਹਦੇ 'ਚ ਧਨੀਏ ਪਾਊਡਰ ਦਾ ਤੇ ਹਲਕਾ ਜਿਹਾ ਪਾਵਾਂਗੇ ਨਮਕ। ਨਮਕ ਆਪਾਂ ਨੇ ਪਹਿਲਾਂ ਗਰੇਵੀ 'ਚ ਵੀ ਪਾਇਆ ਤਾ, ਠੀਕ ਆ ਜੀ, ਜਦੋਂ ਆਪਾਂ ਨੇ ਗਰੇਵੀ ਬਣਾਈ ਤੀ। ਤੇ ਹੁਣ ਆਪਾਂ 2-3 ਮਿੰਟ ਇਹਨੂੰ ਹੋਰ ਪਕਾਵਾਂਗੇ ਤੇ ਥੋੜ੍ਹਾ ਜਿਹਾ ਪਾ ਲਾਂਗੇ ਇਹ 'ਚ ਪਾਣੀ ਆਪਾਂ, ਠੀਕ ਹੈ ਜੀ, ਤਾਂ ਜੋ ਜਿਹੜੇ ਆਲੂ ਆਪਣੇ ਥੋੜ੍ਹੇ ਜਿਹੇ ਰਹਿ ਗਏ ਉਹ ਵੀ ਪੱਕ ਜੂਗੇ। ਪਾਣੀ ਜ਼ਿਆਦਾ ਨਹੀਂ ਪਾਉਣਾ, ਸਿਰਫ ਅੱਧੀ ਕੁ ਕੜਛੀ ਪਾਉਣੀ ਆ। ਤੇ ਲਓ ਜੀ, ਇਹਨੂੰ ਪਕਾ ਲੈਂਦੇ ਆ ਹੁਣ ਆਪਾਂ। ਤੇ ਲਓ ਜੀ, ਸਬਜ਼ੀ ਆਪਣੀ ਪੱਕ ਚੁੱਕੀ ਹੈ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ 'ਚ ਐਡ ਕਰ ਦਾਂਗੇ ਸ਼ਿਮਲਾ ਮਿਰਚ ਤੇ ਪਿਆਜ਼ ਜਿਹੜੇ ਆਪਾਂ ਨੇ ਭੁੰਨ ਕੇ ਰੱਖੇ ਤੇ ਇਹਨੂੰ ਵੀ ਮਿਕਸ ਕਰ ਦਾਂਗੇ ਇਹਦੇ ਵਿੱਚ ਐਨ ਚੰਗੀ ਤਰ੍ਹਾਂ।
ਤੇ ਇਹਦੇ 'ਚ ਆਪਾਂ ਥੋੜਾ ਜਿਹਾ ਪਾਣੀ ਹੋਰ ਐਡ ਕਰਾਂਗੇ, ਤਾਂ ਜੋ ਆਪਣੀ ਸ਼ਿਮਲਾ ਮਿਰਚ ਤੇ ਪਿਆਜ਼ ਵੀ ਆ ਜਿਹੜੇ ਥੋੜੇ ਜਿਹੇ ਸੌਫਟ ਹੋ ਜਾਵੇ, ਠੀਕ ਹੈ ਜੀ। ਤੇ ਲਓ ਜੀ, ਤੇ ਹੁਣ ਆਪਾਂ ਇਹਨੂੰ ਸੇਕ ਕਰ ਲੂੰਗੇ ਮੀਡੀਅਮ, ਤੇ ਇਹਨੂੰ ਚੰਗੀ ਤਰ੍ਹਾਂ 2-3 ਮਿੰਟ, 3 ਮਿੰਟ ਆਪਾਂ ਹੋਰ ਪਕਾਉਂਗੇ, ਤਾਂ ਜੋ ਢੱਕਣ ਢੱਕ ਕੇ ਪਕਾਉਂਗੇ, ਜਿਹੜਾ ਭਾਫ ਬਣੂਗੀ, ਠੀਕ ਹੈ ਜੀ, ਉਹ ਪਾਣੀ ਛੱਡੂਗੀ, ਤਾਂ ਆਪਣੀ ਸ਼ਿਮਲਾ ਮਿਰਚ ਤੇ ਜਿਹੜੇ ਮਤਲਬ ਪਿਆਜ਼ ਆ ਉਹ ਵੀ ਥੋੜੇ ਜਿਹੇ ਸੌਫਟ ਹੋ ਜੂਗੇ। ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ। ਗੈਸ ਕਰਦੇ ਹਾਂ ਬੰਦ ਤੇ ਸਬਜ਼ੀ ਦਾ ਕਲਰ ਚੈੱਕ ਕਰੋ, ਠੀਕ ਹੈ ਜੀ, ਕਿੰਨਾ ਵਧੀਆ ਆਇਆ। ਤੇ ਹੁਣ ਆਪਾਂ ਇਹਦੇ ਤੇ ਪਾਉਂਦੇ ਹਾਂ ਕੱਟਿਆ ਹੋਇਆ ਹਰਾ ਧਨੀਆ। ਤੁਸੀਂ ਇਹਦੇ ਵਿੱਚ ਮਾੜੀ ਮੋਟੀ ਕਰੀਮ ਵੀ ਪਾ ਸਕਦੇ ਹੋ, ਠੀਕ ਹੈ ਜੀ, ਦੁੱਧ ਵਾਲੀ, ਮੱਖਣ ਦਾ ਚਮਚਾ ਵੀ ਪਾ ਸਕਦੇ ਹੋ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਪਲੇਟ 'ਚ ਕੱਢ ਕੇ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ, ਆਲੂ ਸ਼ਿਮਲਾ ਮਿਰਚ ਪਿਆਜ਼ ਦੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਐਦਾਂ ਦੀ cooking video ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।